ਹਾਂਜੀ ਬੇਟਾ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ, ਕਿਹੜਾ ਸਕੂਲ ਆ, ਕਿਹੜੀ ਕਲਾਸ ਆ?
ਮੇਰਾ ਨਾਂ ਜੀ ਨਵਜੋਤ ਸਿੰਘ ਹੈ, ਆਪਣਾ ਤਲਵੰਡੀ ਮਲਿਕ ਪਿੰਡ ਹੈ ਜੀ ਆਪਣਾ, ਅਤੇ ਟੈਂਨਥ ਕਲਾਸ ਹੈ, ਹੈਰੀਟੇਜ ਪਬਲਿਕ ਸਕੂਲ 'ਚ ਪੜ੍ਹਦਾ ਹਾਂ ਜੀ ਮੈਂ।
ਅੱਛਾ, ਤੁਸੀਂ ਇਹ ਸਾਈਕਲ ਬਣਾਇਆ, ਕੀ ਸੋਚ ਕੇ ਬਣਾਇਆ, ਕੀ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਤੁਸੀਂ ਇਹ ਸਾਈਕਲ ਤਿਆਰ ਕਰੋ?
ਇਹ ਸਾਈਕਲ ਬਣਾਇਆ ਜੀ ਮੈਂ ਪਹਿਲਾਂ ਤਾਂ ਜੀ ਮੈਂ ਮੈਂ ਮੋ ਮੈਂ ਸੋਚਿਆ ਹੀ ਸੀ ਕੁਝ ਕਿ ਆਪਾਂ ਕੁਝ ਕਰੀਏ, ਕਿਉਂਕਿ ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ, ਟਰੈਕਟਰ ਹੋ ਗਿਆ, ਕਿਰਪੈਨ ਹੋ ਗਈ, ਗੱਡੀਆਂ ਹੋ ਗਈਆਂ, ਕਾਰਡਬੋਰਡ ਦੀਆਂ ਬਣਾਉਂਦਾ ਸੀ, ਪਰ ਉਹ ਟੁੱਟ ਜਾਂਦੀਆਂ ਸੀ। ਫਿਰ ਮੈਂ ਸੋਚਿਆ ਕੋਈ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਫਿਰ ਜੀ ਮੈਂ ਆਹ ਸਾਈਕਲ ਬਣਾਇਆ। ਪਰ ਫਿਰ ਮੈਂ ਪਹਿਲਾਂ ਸਭ ਤੋਂ ਪਹਿਲਾਂ ਨਾ ਆਹ ਬੋਡੀ ਜਿਹੀ ਲੈ ਲਈ ਇਹਦੀ, ਅਤੇ ਆਹ ਪਾਈਪ ਸੀ ਆਪਾਂ ਕੋਲ, ਇਹ ਪਾਈਪ ਘਰ ਹੀ ਪਏ ਸਨ ਖਰਾਬ ਜਿਹੇ, ਠੀਕ ਹੈ, ਉਹਨਾਂ ਨੂੰ ਆਪਾਂ ਵੈਲਡ ਕਰ ਲਿਆ। ਵੈਲਡ ਕਰਕੇ ਉਸ ਤੋਂ ਬਾਅਦ ਆਹ ਸਾਈਕਲ ਆਪਣਾ ਪੁਰਾਣਾ ਲੈ ਲਿਆ ਸੀ, ਉਹਦਾ ਹੈਂਡਲ ਲਾ ਤਾ ਜੀ। ਹੈਂਡਲ ਲਾ ਕੇ ਉਹਦੇ ਟਾਇਰ ਪਾ ਕੇ ਫਿਰ ਆਪਾਂ ਕੋਲ ਮੋਟਰ ਰਹਿ ਗਈ ਸੀ ਕਿ ਮੋਟਰ ਕੀ ਲਗਾਈਏ। ਫਿਰ ਮੈਂ ਐਮਾਜੋਨ ਤੋਂ ਆਹ ਮੋਟਰ ਮੰਗਾਈ ਪੈਂਤੀ ਸੌ ਦੀ, ਠੀਕ ਹੈ ਜੀ। ਆਪਣੇ ਕੋਲ ਬੈਟਰੀਆਂ ਪਈਆਂ ਹਨ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ, ਇਹ ਦੋ ਲਈਆਂ ਜੀ ਆਪਾਂ, ਇਹ ਦੋ ਬੈਟਰੀਆਂ ਖਰੀਦੀਆਂ। ਉਸ ਤੋਂ ਬਾਅਦ ਆਪਣੇ ਕੋਲ ਕੀ ਸਵਿੱਚ ਖਰੀਦਿਆ ਆਪਾਂ, ਹੋਰਨ ਵਾਸਤੇ ਬਟਨ ਖਰੀਦਿਆ, ਸਪੀਡੋਮੀਟਰ ਖਰੀਦਿਆ ਜੀ, ਫਿਰ ਇੰਡੀਕੇਟਰ ਲਗਾਏ ਜੀ ਇਹ 'ਚ। ਪਰ ਜਦੋਂ ਆਹ ਮੈਂ ਬਣਾਉਣ ਲੱਗਾ ਸੀ, ਮੇਰੇ ਪਾਪਾ ਕਹਿੰਦੇ ਹਨ ਕਿ ਤੂੰ ਐਂ ਕਰ, ਸਾਈਕਲ 'ਤੇ ਮੋਟਰ ਲਾ ਲੈ, ਮੋਟਰ 'ਤੇ ਮੰਗਾ ਲਈ ਹੈ। ਫਿਰ ਮੈਂ ਸੋਚਿਆ ਨਹੀਂ, ਸਾਈਕਲ 'ਤੇ ਨਹੀਂ ਮੋਟਰ ਲਾਉਣੀ, ਸਾਈਕਲ 'ਤੇ ਹਰੇਕ ਮੋਟਰ ਲਾ ਦਿੰਦਾ, ਕੋਈ ਵੀ ਜਵਾਕ ਬਣਾ ਲੇਗਾ, ਅਤੇ ਆਪਾਂ ਵੱਖਰਾ ਕਰਦੇ ਹਾਂ, ਜਦੋਂ ਹੁਣ ਆਪਾਂ ਜਾਂਦੇ ਹੋਈਏ ਮੁੜ ਕੇ ਬੰਦਾ ਵੇਖੇ ਕਿ ਆਹ ਚੀਜ਼ ਬਣਾਉਣੀ ਆਪਾਂ ਜੀ। ਫਿਰ ਆਪਾਂ ਆਹ ਤਿਆਰ ਕੀਤਾ, ਆਹ ਮੋਟਰ 'ਤੇ ਪਿਆ ਸੀ, ਆਪਣੀ ਮੋਟਰ 'ਤੇ ਪੈਪ ਪਿਆ ਸੀ, ਇਹ ਫਿਰ ਆਪਾਂ ਐ ਪਲਾਸਟਿਕ ਦੇ ਉੱਤੇ ਚਾੜਤਾ ਸਾਈਕਲ ਦੇ ਉੱਤੇ, ਅਤੇ ਉੱਤੇ ਆਪਾਂ ਸੀਟ ਲਾਤੀ, ਸਾਰਾ ਕੁਝ ਵਰਕਿੰਗ ਹੈ ਹੁਣ ਜੀ। ਹੁਣ ਜਦੋਂ ਆਹ ਕੀ ਸਵਿਚ ਔਨ ਕਰਦੇ ਹਾਂ ਅਤੇ ਕਲੱਚ ਦੱਬਦੇ ਹਾਂ, ਜਦੋਂ ਕਲੱਚ ਛੱਡਾਂਗੇ ਜੀ ਉਦੋਂ ਸਾਈਕਲ ਆਪਣਾ ਚੱਲੂਗਾ।
ਇਹ ਕਲੱਚ ਕਿਵੇਂ ਬਣਾਇਆ ਹੋਇਆ ਤੁਸੀਂ? ਕਲੱਚ ਕੀ ਸੋਚ ਕੇ ਬਣਾਇਆ?
ਇਹ ਕਲੱਚ ਜੀ ਹੁਣ ਸ਼ੌਂਕ ਸੀ। ਆਹ ਦੇਖੋ ਜੀ, ਆਪਾਂ ਬਟਨ ਲਾਤਾ, ਸਵਿੱਚ ਲਗਾ ਤਾ ਇੱਕ, ਜਦੋਂ ਵੀ ਬ੍ਰੇਕ ਨੂੰ ਪ੍ਰੈਸ ਕਰਦੇ ਹਾਂ ਆਹ ਬਟਨ ਔਫ ਹੋ ਜਾਂਦਾ, ਠੀਕ ਹੈ, ਆਪਣੀ ਮੋਟਰਸਾਈਕਲ ਰੁਕ ਜਾਏਗਾ। ਆਪਾਂ ਜਦੋਂ ਹੀ ਕਲੱਚ ਨੂੰ ਛੱਡਾਂਗੇ ਉਦੋਂ ਹੀ ਮੋਟਰਸਾਈਕਲ ਆਪਣਾ ਭੱਜੇਗਾ ਜੀ।
ਇਹਦੀ ਸਪੀਡ ਕਿੰਨੀ ਆ ਬੇਟਾ?
ਸਪੀਡ ਇਹਦੀ ਪੱਚੀ ਤੀਹ ਕਿਲੋਮੀਟਰ ਹੈ ਜੀ ਪਰ ਆਵਰ।
ਤੇ ਕਿੰਨਾ ਬੈਟਰੀ ਦਾ ਬੈਕਅਪ ਹੈਗਾ ਵਾ, ਕਿੰਨੇ ਕਿਲੋਮੀਟਰ ਚੱਲ ਸਕਦਾ?
ਇਹ ਇੱਕ ਫੁੱਲ ਚਾਰਜ 'ਤੇ ਜੀ ਬਾਰਾਂ ਕਿਲੋਮੀਟਰ ਚੱਲ ਜਾਂਦਾ।
ਕੀ ਸੋਚ ਕੇ ਤੁਸੀਂ ਇੱਥੇ ਪਹੁੰਚੇ ਹੋ ਕਿ ਤੁਸੀਂ ਇਹ ਚੀਜ਼ ਬਣਾਓਗੇ? ਤੁਹਾਨੂੰ ਸਕੂਲ ਦੇ ਵਿੱਚ ਦੱਸਿਆ ਗਿਆ ਜਾਂ ਕਿਸ ਤਰੀਕੇ ਨਾਲ?
ਇਹ ਜੀ ਮੈਂ ਕੰਪੀਟੀਸ਼ਨ 'ਤੇ ਜਾਣਾ ਸੀ ਸਕੂਲ ਵੱਲੋਂ, ਅਤੇ ਮੈਡਮ ਪੁੱਛਦੇ ਆ ਮੈਡਮ ਨੂੰ ਪਤਾ ਸੀ ਕਿ ਨਵਜੋਤ ਨੇ ਆਹ ਚੀਜ਼ ਬਣਾਈ ਹੈ, ਸਾਈਕਲ ਬਣਾਇਆ, ਅਤੇ ਮੈਡਮ ਨੇ ਮੈਨੂੰ ਬੁਲਾਇਆ। ਮੈਮ ਕਹਿੰਦੇ ਕੰਪੀਟੀਸ਼ਨ ਆ ਰਿਹਾ ਇੱਕ, ਉੱਥੇ ਜਾਣਾ ਆਪਾਂ ਭਾਈ ਗੁਰਦਾਸ ਕਾਲਜ ਦੇ ਵਿੱਚ। ਅਤੇ ਉੱਥੇ ਮੈਡਮ, ਮੈਂ ਕਿਹਾ ਕੋਈ ਨਹੀਂ, ਮੈਂ ਸਾਈਕਲ ਆਪਣਾ ਮੋਟਰਸਾਈਕਲ ਲੈ ਆਵਾਂਗਾ, ਕੋਈ ਨਹੀਂ, ਆਪਾਂ ਉੱਥੇ ਆਹ ਲੈ ਕੇ ਜਾਣਾ। ਮੈਡਮ ਕਹਿੰਦੇ ਠੀਕ ਹੈ ਜੀ। ਫਿਰ ਉੱਥੇ ਲੈ ਕੇ ਗਏ ਜੀ, ਉੱਥੇ ਆਪਾਂ ਫਸਟ ਇਨਾਮ ਜਿੱਤਿਆ, ਇਕਵੰਜਾ ਸੌ ਰੁਪਈਆ ਨਾਲੇ ਟਰੋਫੀ। ਪਹਿਲਾਂ ਵੀ ਆਪਾਂ ਬੜੀ ਥਾਂ 'ਤੇ ਗਏ ਹਾਂ ਕੰਪੀਟੀਸ਼ਨਾਂ 'ਤੇ, ਪਰ ਛੋਟੇ ਛੋਟੇ ਕਾਰਡ, ਉਹ ਤੋਂ ਪਹਿਲਾਂ ਮੈਂ ਕਾਰਡਬੋਰਡ ਦੇ ਪ੍ਰੋਜੈਕਟ ਬਣਾਉਂਦਾ ਹਾਂ। ਉੱਥੇ ਰੋਵਰ ਬਣਾਇਆ ਸੀ ਅਸੀਂ ਚੰਦਰਯਾਨ ਥ੍ਰੀ ਵਾਲਾ, ਅਤੇ ਉਹ ਚੰਡੀਗੜ੍ਹ ਯੂਨੀਵਰਸਿਟੀ ਉੱਥੇ ਗਏ ਸਾਂ, ਉੱਥੇ ਹੀ ਫਸਟ ਪ੍ਰਾਈਜ਼ ਜਿੱਤ ਕੇ ਆਏ ਹਾਂ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ, ਸਕੂਲ ਤੁਹਾਨੂੰ ਮੋਟੀਵੇਟ ਕਰ ਰਿਹਾ, ਪੇਰੈਂਟਸ ਮੋਟੀਵੇਟ ਕਰ ਰਹੇ ਨੇ, ਉਹ ਚੀਜ਼ ਕੌਣ ਮੋਟੀਵੇਟ ਕਰ ਰਿਹਾ ਕਿ ਤੁਸੀਂ ਇਹ ਚੀਜ਼ ਤਿਆਰ ਕੀਤੀ ਹੈ?
ਇਹ ਜੀ ਸਕੂਲ ਵੀ ਮੋਟੀਵੇਟ ਕਰ ਰਿਹਾ ਜੀ, ਪੇਰੈਂਟਸ ਵੀ ਮੋਟੀਵੇਟ ਕਰਦੇ ਆ। ਪੇਰੈਂਟਸ ਵੀ ਕਹਿੰਦੇ ਹਾਂ ਠੀਕ ਹੈ, ਠੀਕ ਹੈ, ਬਣਾ ਲੈ, ਕੁਛ ਨਹੀਂ ਹੁੰਦਾ।
ਸਾਇੰਸ 'ਚ ਕਿੰਨੀ ਕੁ ਰੁਚੀ ਹੈ? ਕਿਉਂਕਿ ਸਾਇੰਸ ਤੋਂ ਬਿਨਾਂ ਤੁਸੀਂ ਇਹ ਚੀਜ਼ ਕਰ ਨਹੀਂ ਸਕਦੇ।
ਸਾਇੰਸ 'ਚ ਰੁਚੀ ਵਾਧੂ ਹੈ ਜੀ, ਬਹੁਤ ਹੈ।
ਤੇ ਜਦੋਂ ਤੁਸੀਂ ਬਣਾਉਣਾ ਬਣਾਉਣ ਲੱਗੇ, ਕਿਤੇ ਫੇਲ ਵੀ ਹੋਏ ਕਿਸੇ ਨਾ ਕਿਸੇ ਪੁਆਇੰਟ ਦੇ ਉੱਪਰ ਜਾ ਕੇ ਵੀ ਹਾਂ, ਆਹ ਚੀਜ਼ ਗਲਤ ਹੋ ਗਈ, ਮੈਂ ਕੁਝ ਹੋਰ ਕਰਾਂ?
ਹਾਂਜੀ ਹਾਂ, ਪਹਿਲਾਂ ਮੈਂ ਇੱਕ ਵਾਰੀ ਬਣਾਇਆ ਸੀ, ਇਹ ਇੱਕ ਹਫ਼ਤਾ ਲੱਗ ਗਿਆ ਸੀ ਮਤਲਬ ਇਹਨੂੰ ਬਣਾਉਣ 'ਚ, ਪਰ ਇਹ ਵਰਕਿੰਗ ਨਹੀਂ ਕੀਤਾ। ਜਦੋਂ ਵੀ ਮੈਂ ਚਲਾਉਂਦਾ ਸਾਂ, ਕਦੀ ਟਾਇਰ ਲੱਥ ਜਾਂਦਾ ਸੀ, ਕਦੀ ਬੈਰਿੰਗ ਟੁੱਟ ਜਾਂਦੇ ਹਨ, ਅਤੇ ਤਾਂ ਕਰਕੇ ਫਿਰ ਮੈਂ ਮੈਂ ਕਿਹਾ ਕੁਛ ਨਹੀਂ ਹੁੰਦਾ, ਹੁਣ ਕੋਸ਼ਿਸ਼ ਕਰ ਲੈ, ਫਿਰ ਬਣਾ ਕੇ ਛੱਡਾਂਗੇ ਆਪਾਂ। ਫਿਰ ਮੈਂ ਕੋਸ਼ਿਸ਼ ਕਰਦਾ ਰਿਹਾ ਅਤੇ ਫਿਰ ਮੈਂ ਬਣਾਇਆ, ਦੋ ਹਫ਼ਤਿਆਂ ਨਾਲ ਇਹ ਬਣ ਗਿਆ ਪੂਰੀ ਮਿਹਨਤ ਨਾਲ। ਵੈਲਡਿੰਗ ਸੈੱਟ ਘਰੇ ਪਿਆ ਸੀ, ਆਪਾਂ ਵੈਲਡ ਕਰ ਕਰਕੇ ਅਤੇ ਸਾਰਾ ਕੁਝ ਐਂ ਬਣਾਉਂਦੇ ਰਹੇ, ਅਤੇ ਜਦੋਂ ਚੱਲਿਆ ਬਹੁਤ ਖੁਸ਼ੀ ਹੋਈ ਕਿ ਹਾਂ ਵੀ ਆਪਣੀ ਚੀਜ਼ ਚੱਲੀ ਹੈ, ਜਿਹੜੀ ਚੀਜ਼ ਹੈ ਉਹ ਆਪਣੀ, ਤੂੰ ਆਪ ਆਪਣੀ ਚੀਜ਼ ਉੱਤੇ ਬਹਿ ਕੇ ਉਹਨੂੰ ਚਲਾ ਰਿਹਾ। ਬਹੁਤ ਖੁਸ਼ੀ ਹੋਈ ਜਦੋਂ ਚੱਲਿਆ ਇਹ ਪਹਿਲੀ ਵਾਰ।
ਇਕੱਲੇ ਇਕੱਲੀ ਚੀਜ਼ ਦੇ ਉੱਪਰ ਇਸ਼ਾਰਾ ਕਰਦੇ ਹੋਏ ਖਰਚਾ ਵੀ ਦੱਸ ਦਿਓ ਵੀ ਕਿੰਨਾ ਕਿੰਨਾ ਖਰਚਾ ਹੈ ਇਕੱਲੀ ਇਕੱਲੀ ਚੀਜ਼ ਦਾ।
ਖਰਚਾ ਜੀ ਆ ਪੈਂਤੀ ਸੌ ਦੀ ਤਾਂ ਆਪਾਂ ਮੋਟਰ ਲਗਾਤੀ, ਗੇਅਰ ਮੋਟਰ, ਇੱਕ ਕੁਆਂਟਲ ਲੋਡ ਕਪੈਸਿਟੀ ਹੈ ਮੋਟਰ ਦੀ, ਠੀਕ ਹੈ ਜੀ। ਅਤੇ ਬਾਰਾਂ ਬਾਰਾਂ ਸੌ ਦੀਆਂ ਦੋ ਬੈਟਰੀਆਂ ਲਾਤੀਆਂ, ਟਵੈਲਵ ਟਵੈਲਵ ਵੋਲਟ ਦੀਆਂ, ਚੌਵੀ ਵੋਲਟ ਕਰਤਾ ਇਹ ਪੂਰਾ, ਠੀਕ ਹੈ ਜੀ। ਅਤੇ ਸਾਈਕਲ ਦੇ ਟਾਇਰ ਲਏ ਹਜ਼ਾਰ ਰੁਪਈਏ ਦੇ, ਪੰਜ ਪੰਜ ਸੌ ਦੇ ਟਾਇਰ।
ਕਿੱਥੋਂ ਲਏ ਸੀ ਇਹ?
ਇਹ ਜੀ ਦੁਕਾਨ ਤੋਂ ਲਏ ਸੀ ਪਿੰਡੋਂ, ਠੀਕ ਹੈ।
ਹੂੰ ਹੂੰ
ਇੱਕ ਸਟੇਰਿੰਗ ਲਗਾਇਆ ਜੀ ਆਪਾਂ।
ਸਟੀਅਰਿੰਗ ਕਿੱਥੋਂ ਲਿਆ?
ਸਟੇਰਿੰਗ ਵੀ ਸਾਈਕਲ ਹੀ ਲੈ ਲਿਆ ਸੀ ਆਪਾਂ ਇੱਕ, ਮਤਲਬ ਸਾਈਕਲ ਨੂੰ ਕੱਟਤਾ ਇੱਥੋਂ, ਉਹਦਾ ਸਟੇਰਿੰਗ ਯੂਜ਼ ਕੀਤਾ ਅਤੇ ਟਾਇਰ ਯੂਜ਼ ਕੀਤੇ ਜੀ ਬਸ।
ਹੂੰ ਹੂੰ
ਫਿਰ ਆਪਾਂ ਕੀ ਸਵਿੱਚ ਅਤੇ ਸਪੀਡੋਮੀਟਰ ਲਾਇਆ। ਇਹ ਸਪੀਡੋਮੀਟਰ ਜਿੰਨੇ ਵੀ ਆਪਾਂ ਤੇਜ਼ ਸਾਈਕਲ ਚੱਲੇਗਾ ਉਹਦੀ ਸਪੀਡ ਦੱਸੇਗਾ। ਜਦੋਂ ਇਹ ਹੌਲੀ ਹੁੰਦਾ ਗਿਆ ਫਿਰ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਹਾਂ ਬੈਟਰੀ ਲੋ ਹੈ, ਆਪਾਂ ਚਾਰਜ ਕਰ ਦਈਏ।
ਤੇ ਇਸ ਤੋਂ ਬਾਅਦ ਕੁਝ ਹੋਰ ਵੀ ਬਣਾਉਣ ਦਾ ਤੁਹਾਡੇ ਮਨ ਦੇ ਵਿੱਚ ਹੈਗਾ ਕਿ ਹਾਂ, ਇਸ ਤੋਂ ਬਾਅਦ ਮੈਂ ਇਹ ਬਣਾਉਣਾ?
ਹਾਂਜੀ ਹਾਂਜੀ, ਆਪਾਂ ਸ਼ੁਰੂ ਕੀਤਾ, ਆਪਾਂ ਟਰੈਕਟਰ ਬਣਾ ਰਹੇ ਹਾਂ ਜੀ ਹੁਣ, ਐਚ ਐਮ ਟੀ ਨੱਠ ਗਿਆ ਨਾ, ਟਰੈਕਟਰ ਸ਼ੁਰੂ ਕਰ ਲਿਆ, ਬਸ ਉਹਦੀ ਸ਼ੋਅ ਸ਼ੂ ਲੱਗਣ ਵਾਲੀ ਹੈ ਅਤੇ ਇੰਜਨ ਬਣਨਾ ਉੱਤੇ ਮੋਟਰਸਾਈਕਲ ਦਾ ਜੀ।
ਤਾਂ ਵੱਡੇ ਹੋ ਕੇ ਕੀ ਬਣਨ ਦੀ ਇੱਛਾ ਹੈਗੀ ਤੁਹਾਡੀ?
ਵੱਡੇ ਹੁੰਦੇ ਜੀ ਇੰਜੀਨੀਅਰ ਬਣਨ ਦੀ ਇੱਛਾ ਹੈ ਜੀ।
ਤਾਂ ਲੱਗਦਾ ਕਿ ਹਾਂ, ਸਕੂਲ ਦੇ ਵੱਲੋਂ ਤੁਹਾਨੂੰ ਪੂਰਾ ਸਪੋਰਟ ਮਿਲ ਰਿਹਾ, ਜਿਵੇਂ ਤੁਹਾਡੇ ਟੀਚਰਸ, ਪ੍ਰਿੰਸੀਪਲ?
ਹਾਂ, ਸਕੂਲ ਹਾਂਜੀ, ਟੀਚਰ ਬਹੁਤ ਕਹਿੰਦੇ ਆ ਹਾਂ ਠੀਕ ਹੈ ਨਵਜੋਤ, ਬਹੁਤ ਬੜੀ ਖੁਸ਼ੀ ਹੁੰਦੀ ਹੈ, ਪੂਰਾ ਸਪੋਰਟ ਕਰਦਾ ਸਕੂਲ ਜੀ।
So your name and school name, sir?
My name is Yogeshwar Singh Bhatyal and I'm principal at Heritage Public School, Bhawanigarh.
Sir, school ਦੇ ਇੱਕ ਬੱਚੇ ਨੇ, ਟੈਂਥ ਕਲਾਸ ਦਾ ਬੱਚਾ, ਉਹਨੇ ਕੀ ਚੀਜ਼ ਬਣਾਈ ਹੈ ਤੇ ਕਿਸ ਤਰੀਕੇ ਦਾ ਫੀਲ ਕਰ ਰਹੇ ਹੋ?
Uh, Navjot Singh, class ten student, he has made eco-friendly bike. This bike is run on batteries, has range of twelve kilometer, and there are several technologies which are used into this bike.
The best part, when I asked him that why the starting of bike is related to pressing the brakes, he explained that the modern engines, because if you press the ignition, then the you know bike will immediately take off. So to control that, he has additional feature of pressing a brake, and only then bike can start. And besides this, the further, uh, you know, uh, augmentation of, uh, technology or interface of new technology into this bike is, he is going to use solar panels so, so that the range of the bike, which is currently twelve kilometer, can be increased to say fifty kilometer, and speed also can be increased. Right now, the top speed of bike is around twenty-two to twenty-three kilometer per hour. The child is, uh, uh, you know, already very good into, uh, making various, uh, projects and all. And, uh, he won first prize in, uh, science project, which was conducted, uh, at Bhai Gurdas Engineering College. He won fifty-one hundred rupees, made us proud, made his parents proud, made the entire school proud. And, uh, many students are getting motivated by, uh, his feat, and, uh, um, they feel encouraged, and they are making different kind of models.